ਤੁਹਾਡਾ ਬੇਟਾ ਸੀਗਾ ਸਰ ਹਾਂਜੀ ਇਹ ਕਿੱਦਾਂ ਹੋਇਆ ਕਿ ਦੋ ਪਾਜੀ ਪਣਾ ਵਰਤੇ ਆ ਜੀ ਕਿੱਦਾਂ ਪਤਾ ਲੱਗਾ ਕੱਲ ਸ਼ਾਮ ਦੀ 7:30 ਵਜੇ ਦੀ ਪਾਜੀ ਕਰਦਾ ਸੀ ਅੱਛਾ ਜੀ ਤੇ ਬੱਸ ਦੇ ਵਿੱਚ ਵੱਜ ਜਾਏਗਾ ਤਾਂ ਸਾਨੂੰ ਪਤਾ ਲੱਗਾ ਹੀ ਮੌਕਾ ਤੇ ਪਹੁੰਚ ਕੇ ਹੂੰ ਤੇ ਸਿਵਨਾ ਹਸਪਤਾਲ ਲੈ ਗਏ ਤੇ ਉਹ ਤੇ ਡੈੱਥ ਹੋ ਗਿਆ ਨਹੀਂ ਵੀ ਕਿਸੇ ਉਹਨਾਂ ਨੇ ਅੱਛਾ ਜੀ ਐਂਬੂਲੈਂਸ ਪਾਜੀ ਲੈ ਕੇ ਉਹਨਾਂ ਨੇ ਕਿਵੇਂ ਕਰਤਾ ਜੀ ਅੱਛਾ ਜੀ ਦੇਖੋ ਮੌਕੇ ਤੇ ਹੀ ਸੀ ਇੱਕ ਦੰਦ ਦੇ ਲੈ ਤੇ ਦੇਖੋ ਉਹਨਾਂ ਨਾਲ ਕਰ ਚੱਲਦੇ ਆਉਣੇ ਪਾਣੀ ਚਾਇਆ ਇਹਨੇ ਕੀਤਾ ਆ ਬਈ ਪੋਸਟਮਾਰਮ ਹੋ ਰਿਹਾ ਹੈ ਅੱਛਾ ਨਸਰ ਭਾਜੀ ਕਿੰਨੀ ਕੁ ਮਰਜ਼ੀ ਕੀ ਲੜਕੇ ਦੀ 25 ਸਾਲ ਦੀ 25 ਸਾਲ ਪਤਾ ਲੱਗਿਆ ਵੀ ਉਹ ਸ਼ਾਦੀ ਵੀ ਰੱਖੀ ਹੋਈ ਸੀ ਹਾਂਜੀ ਹਾਂਜੀ ਦੱਸ ਕੀ ਕੰਮ ਕਰਦਾ ਸੀਗਾ ਭਾਜੀ ਬਸ ਆਪਣੇ ਗੰਨੀਆਂ ਦੇ ਕੰਮ ਸੀ ਸਾਡੇ ਅੱਛਾ ਜੀ ਹਾਦਸਾ ਕਿਹਨੇ ਆਮ ਤੁਹਾਡਾ ਭਾਜੀ ਸਤਪਾਲ ਹੈ ਜੀ ਕਿਹੜੇ ਪਿੰਡ ਦੇ ਸਰਪੰਚ ਜੀ ਫੋਟਲਾ ਗਾਂਵਪੁਰ ਤੋਂ ਤੇ ਕੀ ਹੋਇਆ ਬਾਕੀ ਹੈ ਜੀ ਕਿਦਾਂ ਸਾਰਾ ਪਤਾ ਲੱਗਾ ਜੀ ਇਹ ਸਰ ਸ਼ੌਰਵ ਸੀ ਮੁੰਡਾ ਆਪਣੇ ਮੌੜੀ ਕਲੋਨੀ ਤੋਂ ਅੱਛਾ ਜੀ ਤੇ ਆਪਣੇ ਦਵਾਈ ਲੈਣ ਗਿਆ ਸੀਗਾ ਅ ਚੋਹਾਲ ਵੱਲ ਅੱਛਾ ਜੀ ਤੇ ਬੱਸ ਦਾ ਐਕਸੀਡੈਂਟ ਹੋ ਗਿਆ ਜੀ ਪਰਿਵਾਰ ਵਿੱਚ ਇਕੱਲਾ-ਇਕੱਲਾ ਮੁੰਡਾ ਸੀਗਾ ਜੀ ਤੇ 10ਵੇਂ ਮਹੀਨੇ ਸ਼ਾਦੀ ਵੀ ਰੱਖੀ ਸੀ ਪਰਿਵਾਰ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ ਅੱਛਾ ਜੀ ਤੇ ਬਹੁਤ ਮਾੜਾ ਪਾਣਾ ਵਰਤਿਆ ਜੀ ਠੀਕ ਹੈ ਜੀ ਇਹ ਕਿੰਨੀ ਕੁ ਉਮਰ ਚੰ ਲੱਗਾ ਤੁਸੀਂ ਇਹ 24 ਤੋਂ 25 ਸਾਲ ਦੇ ਵਿੱਚ ਹੋਇਸੀ ਜੀ ਠੀਕ ਹੈ ਜੀ ਤੇ ਹਾਦਸਾ ਕਿੱਥੇ ਇੱਕ ਹੋਇਆ ਜੀ ਕੁਝ ਲੱਗਾ ਪਤਾ ਕਿਸ ਜਿੱਤੇ ਰੋਲ ਪੁਲਜ ਦੇ ਕੋਲ ਦੱਸਦੇ ਆ ਆਪਣੇ ਮਾਈ ਵੇਰੀ ਤੋਂ ਰੋਲ ਪੁਲਜ ਦੇ ਵਿੱਚ ਵਿੱਚ ਠੀਕ ਹੈ ਜੀ ਚੋਹਾਲ ਚੰਦਪੁਨੀ ਰੋਡ ਤੇ ਚੰਦਪੁਨੀ ਰੋਡ ਤੇ ਜੀ ਕੀ ਕਹਿੰਦੇ ਹੋਰੇ ਪਰਿਵਾਰ ਚ ਇਕੱਲਾ ਹੀ ਸੀਗਾ ਪਰਿਵਾਰ ਚ ਇਕੱਲਾ ਹੀ ਸੀਗਾ ਜੀ ਇਹ ਕੀ ਅਗਲੀ ਕੋਈ ਕਾਰਵਾਈ ਜਾਂ ਕਿਸ ਤਰ੍ਹਾਂ ਹਾਂਜੀ ਕਾਰਵਾਈ ਦੀ ਕਰਵਾਈ ਹੋਈ ਆ ਹੁਣ ਤੇ ਸਵੇਰ ਦੇ ਇੱਥੇ ਆਏ ਹੋਏ ਆ ਅੱਛਾ ਜੀ ਤੇ ਚੱਲ ਰਹੀ ਆ ਕਾਰਵਾਈ ਤੇ ਉਹ ਬਸ ਕਹਿੰਦੇ ਡਾਊਨਲੋਡ ਹੋ ਰਹੀ ਆ ਤੇ ਉਸ ਤੋਂ ਬਾਅਦ ਆਪਾਂ ਸਿਵਲ ਹਸਪਤਲ ਤੋਂ ਬੱਚੇ ਦਾ ਸ਼ਾਵ ਲੈ ਕੇ ਤੇ ਇਹਦਾ ਸੰਸਕਾਰ ਕਰਾਂਗੇ ਜੀ ਅੱਛਾ ਸਕਾਰ ਕਰਤਾ ਜਾਊਗਾ ਹਾਂਜੀ ਅੱਜ ਸਸਕਾਰ ਕਰ ਦਿੱਤਾ ਜਾਊਗਾ ਤੇ ਜਿਹੜੀ ਬੱਸ ਸੀ ਕਿੱਥੋਂ ਦੀ ਬੱਸ ਸੀ ਜੀ ਕਿਹੜੀ ਬੱਸ ਸੀ ਤੁਹਾਨੂੰ ਲੱਗਾ ਪਤਾ ਸੀ ਬੱਸ ਜੀ ਨਾਲ ਦੇ ਜਿਹੜੇ ਮੁੰਡੇ ਆ ਡਰਾਈਵਰ ਉਹਨਾਂ ਨੇ ਫੜੀ ਹੋਈ ਆ ਹਾਂਜੀ ਹਾਂਜੀ ਸਰ ਹਿਮਾਚਲ ਦੀ ਸੀ ਬੱਸ ਜੀ ਤੇ ਹਾਂਜੀ ਸਰ ਜੋ ਦੱਸਦੇ ਆ ਹਿਮਾਚਲ ਦੀ ਸੀ ਬੱਸ ਤੇ ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ ਜੀ ਤੇ ਕੀ ਕੰਮ ਕਾਰੋਬਾਰ ਕੀ ਸੀ ਜੀ ਮੁੰਡੇ ਦਾ ਭਾਈ ਆਪਣੀਆਂ ਗੱਡੀਆਂ ਸੀਗੀਆਂ ਡਰਾਈਵਰੀ ਕਰਦਾ ਸੀ ਮਿਹਨਤੀ ਮੁੰਡਾ ਸੀ ਬਹੁਤ ਬਹੁਤ ਵਧੀਆ ਫੈਮਿਲੀ ਸੀ ਸਾਰੇ ਅਸਮੁਖ ਫੈਮਿਲੀ ਆ ਦੋਨੇ ਪਿਪੋਤ ਡਰਾਈਵਰੀ ਕਰਦੇ ਸੀਗੇ ਤੇ ਬਹੁਤ ਵਧੀਆ ਮਿਹਨਤੀ ਸੀ ਮੁੰਡਾ ਸੀਗਾ ਬਹੁਤ ਮਾੜਾ ਹੋਇਆ ਜੀ ਬੜਾ ਦੁੱਖ ਲੱਗਾ ਸਾਨੂੰ ਵੀ ਸਾਡੇ ਵੀ ਬਹੁਤ ਚਿਰਾਂ ਤੋਂ ਦੇਖਦੇ ਆ ਬੜੇ ਮਿਹਨਤੀ ਦੋਨੇ ਪਿਪੋਤ ਬਹੁਤ ਮਿਹਨਤੀ ਆ ਤੇ ਮਾਤਾ ਜੀ ਵੀ ਇਹਨਾਂ ਦੀ ਬਹੁਤ ਵਧੀਆ ਸੁਭਾਸ ਗਾਇਰਾਂ ਤਾਂ ਬਹੁਤ ਮਾੜਾ ਹੋਇਆ ਜੀ ਬਹੁਤ ਦੁੱਖ ਲੱਗਾ ਜੀ ਆਹ ਕੀ ਨਾਮ ਕਿਹੜਾ ਨਾਮ ਜੀ ਇਹ ਅਸੇ ਗੁਰਦੇਵਾਲ ਸਿੰਘ ਥਾਣਾ ਸਰਹਰਪੁਰ ਠੀਕ ਹੈ ਸਰ ਕੀ ਹੋਇਆ ਜੀ ਵਾਕੇ ਹਾਦਸਾ ਕਿੱਥੇ ਹੋਇਆ ਇਹ ਕੱਲ ਚਿੰਤਪੁਰਨੀ ਰੋਡ ਚੋਹਾਲ ਦੇ ਨਜ਼ਦੀਕ ਰਾਇਲ ਪਲਾਜ਼ਾ ਦੇ ਨਾਲ ਲੱਗੇ ਬੱਸ ਸਗੀ ਐਚ ਪੀ ਨੰਬਰ ਐਚ ਪੀ 72 ਬੀ 1988 ਜੀ ਇਹ ਜਿਹੜੀ ਜਵਾਲਾ ਜੀ ਨੂੰ ਜਾ ਰਹੀ ਸੀ ਡੇਅਰ ਆਫ ਫਰੈਂਡ ਦੀ ਹਿਸ਼ਾਰਪੁਰ ਤੋਂ ਜਾ ਰਹੀ ਸੀ ਹਿਸ਼ਾਰਪੁਰ ਤੋਂ ਜੀ ਤੇ ਮੁੰਡਾ ਮਨਜੀਤ ਸਿੰਘ ਸੀ ਆ ਅੰਮ੍ਰਿਤਸਰ ਨੇੜੇ ਦਾ ਮਾਉਂਟ ਵਿਊ ਕਲੋਨੀ ਦਾ ਜੀ ਉਹਦੇ ਉਹਨਾਂ ਦੇ ਦਰਮਿਆਨ ਐਕਸੀਡੈਂਟ ਹੋਇਆ ਜਿਹੜਾ ਕਿੱਥੇ ਦਾ ਹਾਦਸਾ ਹੋਇਆ ਜੀ ਇਹ ਰਾਇਲ ਪਲਾਜ਼ਾ ਦੇ ਨੇੜੇ ਠੀਕ ਹੈ ਜੀ ਚੋਹਾਲਪੜ ਦੇ ਕੋਲ ਹਾਂਜੀ ਹਾਂਜੀ ਤੇ ਮੁੰਡੇ ਦੀ ਮੌਤ ਹੋ ਗਈ ਸੀ ਜਾਂ ਕਿਸੇ ਇਹ ਮੁੰਡੇ ਨੂੰ ਲੈ ਕੇ ਗਏ ਸੀ ਹਸਪੀਟਲ ਪਰ ਉਹ ਉਥੇ ਹਸਪੀਟਲ ਜਾ ਕੇ ਮੌਤ ਹੋ ਗਈ। ਬਾਕੀ ਕਾਰਵਾਈ ਜਿਹੜੀ ਅਸੀਂ ਉਹ ਅਮਲ ਚ ਲਿਆ ਰਹੇ ਆ। ਤੇ ਬਸ ਜਿਹੜੀ ਅਸੀਂ ਫੜ ਲਈ ਹੈ ਬਾਕੀ ਉਹ ਜਿਹੜੀ ਬਣਦੀ ਜੇ ਕਾਰਵਾਈ ਅਸੀਂ ਕਰ ਰਹੇ ਆ। ਠੀਕ ਹੈ ਜੀ। ਮੁੰਡੇ ਦੀ ਕਿੰਨੀ ਉਮਰ ਹੈ? 25 ਸਾਲ। 25 ਸਾਲ ਇਹ ਕੰਮ ਕਰਦਾ ਸੀ ਕੁਝ ਲੱਗਦਾ। ਇਹ ਮੁੰਡਾ ਡਰਾਈਵ ਜੀ ਕਰਦਾ ਸੀ ਕਹਿੰਦੇ ਜੀ ਜਾਂ ਹਾਂਜੀ ਇਹ ਮੌਤ ਲਈ ਜਾਂਚ ਕੁਝ ਸਾਹਮਣੇ ਆਇਆ ਜੀ ਕੋਈ ਬੱਸ ਨੂੰ ਦੇਖ ਕੇ ਜਾਂ ਉਹ ਤਰ੍ਹਾਂ ਦਾ ਇੱਕ ਐਕਸੀਡੈਂਟ ਮੌਕੇ ਤੇ ਹੋਇਆ ਇਹ ਉਸ ਹਸਾਬ ਨਾਲ ਜਿੱਦਾਂ ਦੱਸਦੇ ਆ ਹਾਂਜੀ ਹਾਂਜੀ ਇਹ ਦੀ ਜਾਂਚ ਜਾਰੀ ਹੈ